ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਦੋ ਵਸੇਰੀਆਂ, ਦੋ ਵਸੇਰੇ ਸੇਲ ਦੇ ਲਈ ਲੈ ਕੇ ਆਏ ਹਾਂ। ਪਹਿਲੇ ਨੰਬਰ ਤੇ ਹੈਗਾ ਜੀ ਆਪਣੇ ਲਵੇ ਇਹ ਵਸੇਰਾ, ਅਠਾਈ ਮਹੀਨੇ ਦੀ ਉਮਰ ਹੈ ਤੇ ਤਰੇਹਠ ਪਲੱਸ ਇਹਦੀ ਹਾਈਟ ਹੈ। ਬਾਕੀ ਸਟਾਲੀਅਨ ਵਿਕਾਸ ਘੋੜੇ ਦਾ ਇਹ ਬੱਚਾ, ਘੋੜੇ ਦੇ ਵਿੱਚ ਤੁਸੀਂ ਫੋਟੋ ਚੈੱਕ ਕਰ ਸਕਦੇ ਹੋ। ਬਾਕੀ ਘੋੜੇ ਦੀ ਖੜਨੀ ਖੁੜਨੀ ਦੇਖ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰੀਏ ਵਸੇਰੇ ਦੀ। ਵਸੇਰਾ ਕੰਨਾਂ ਕੁੰਨਾਂ ਦਾ ਵੀ ਸ਼ੌਕੀਨ ਹੈ, ਮਾਰਕਿੰਗ ਵੀ ਇਹਦੀ ਸੋਹਣੀ ਹੈ, ਮੱਥੇ ਪਟਾ ਤੇ ਇੱਕ ਪੈਰ ਚਿੱਟਾ। ਬਾਕੀ ਤਰੇਹਠ ਇੰਚ ਇਹਦੀ ਹਾਈਟ ਹੈ, ਅਠਾਈ ਮਹੀਨੇ ਦੀ ਉਮਰ ਹੈ, ਹਾਈਟ ਇਹਨੇ ਹੋਰ ਵੀ ਕਰ ਜਾਣੀ ਹੈ। ਪੈਰ ਇਹਦੇ ਹੈਗੇ ਨੇ ਤਿੰਨ ਚਿੱਟੇ ਤੇ ਮੱਥੇ ਫੁੱਲ ਹੈ। ਬਾਕੀ ਕੰਨਾਂ ਕੁੰਨਾਂ ਦਾ ਸ਼ੌਕੀਨ ਹੈ, ਬਾਡੀ ਬਣਤਰ ਮਜ਼ਬੂਤ ਹੈ ਤੇ ਆਉਣ ਵਾਲੇ ਟਾਈਮ 'ਚ ਚੰਗੇ ਬੱਚੇ ਪੈਦਾ ਕਰਨ ਵਾਲਾ ਘੋੜਾ ਬਣੂ। ਜੇ ਕਿਸੇ ਨੂੰ ਆਉਂਦਾ ਹੋਇਆ ਪਸੰਦ ਤਾਂ ਮਾਲਕਾਂ ਦਾ ਨੰਬਰ ਲਾ ਦਾਂਗੇ ਸਕਰੀਨ 'ਤੇ, ਗੱਲਬਾਤ ਕਰ ਲਿਓ। ਤੇ ਆਪਣੀ ਵੀਡੀਓ ਨੂੰ ਕਰ ਦਿਓ ਲਾਇਕ ਤੇ YouTube channel ਨੂੰ ਵੀ ਕਰ ਲਿਆ ਕਰੋ ਸਬਸਕ੍ਰਾਈਬ। ਤੇ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਵੇਂ ਦੀ ਲੱਗਦੀ ਆ। ਆਪਾਂ ਤੁਹਾਡੇ ਲਈ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਬਾਕੀ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ 'ਤੇ ਆਪਣਾ ਨੰਬਰ ਚੱਲ ਰਿਹਾ, ਤੁਸੀਂ ਸਾਨੂੰ WhatsApp number 'ਤੇ ਫੋਟੋ ਵੀਡੀਓ ਭੇਜ ਸਕ ਕੇ ਐਡ ਲਵਾ ਸਕਦੇ ਹੋ। ਬਾਕੀ ਘੋੜੇ ਦੀ ਤੁਸੀਂ ਖੜਨੀ ਖੁੜਨੀ ਚੈੱਕ ਕਰ ਸਕਦੇ ਹੋ, ਧੌਣ ਧੂਣ ਲੰਬੀ ਹੈ, ਹੱਡਾਂ ਪੈਰਾਂ ਦਾ ਮਜ਼ਬੂਤ ਹੈ, ਬਾਲ ਪੌਰੀਆਂ ਦਾ ਸਾਫ਼ ਹੈ, ਪਿੱਠ ਬੜਾ ਵੀ ਮਜ਼ਬੂਤ ਆ। ਆਉਣ ਵਾਲੇ ਟਾਈਮ 'ਚ ਚੰਗੇ ਬੱਚੇ ਪੈਦਾ ਕਰਨ ਵਾਲਾ ਵਸੇਰਾ। ਹਜੇ ਅਠਾਈ ਮਹੀਨੇ ਦੀ ਉਮਰ ਹੈ ਤੇ ਤਰੇਹਠ ਇੰਚ ਦੀ ਹਾਈਟ ਹੈ, ਵਿਕਾਸ ਘੋੜੇ ਦਾ ਬੱਚਾ ਹੈ। ਬਾਕੀ ਮਾਂ ਬਾਰੇ ਤਾਂ ਇਹਦੇ ਬਾਰੇ ਨਹੀਂ ਪਤਾ। ਬਾਕੀ ਤੁਸੀਂ ਘੋੜਾ ਚੈੱਕ ਕਰ ਸਕਦੇ ਹੋ, ਕੰਨਾਂ ਕੰਨਾਂ ਦਾ ਸ਼ੌਕੀਨ ਹੈ, ਪਤਲਾ ਕੁੰਡੀ ਵਾਲਾ ਕੰਨ ਲੱਗਿਆ ਹੋਇਆ, ਖੜਨੀ ਖੁੜਨੀ ਦੇਖ ਸਕਦੇ ਹੋ ਤੁਸੀਂ। ਬਾਕੀ ਬਾਡੀ ਬਣਤਰ ਵੀ ਮਜ਼ਬੂਤ ਆ। ਤੇ ਜੇ ਕਿਸੇ ਨੂੰ ਆਉਂਦਾ ਹੋਇਆ ਪਸੰਦ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ, ਮਾਲਕਾਂ ਦਾ ਨੰਬਰ ਲਾ ਦਾਂਗੇ ਸਕਰੀਨ 'ਤੇ। ਬਾਕੀ ਵਸੇਰਾ ਸੋਹਣਾ ਗਾ, ਆਉਣ ਵਾਲੇ ਟਾਈਮ 'ਚ ਇਹਨੇ ਹੋਰ ਵੀ ਕੱਦ ਕਰਨਾ। ਹਜੇ ਤਾਂ ਅਠਾਈ ਮਹੀਨੇ ਉਮਰ ਹੈ ਤੇ ਤਰੇਹਠ ਇੰਚ ਦਾ ਹੋ ਰਿਹਾ। ਬਾਕੀ ਚਾਲ ਚੂਲ ਤੁਸੀਂ ਚੈੱਕ ਕਰ ਸਕਦੇ ਹੋ, ਨਖਰਾ ਨੁਖਰਾ ਪੂਰਾ, ਕਰੰਟ ਕਰੰਟ। ਬਾਕੀ ਜੇ ਕਿਸੇ ਨੂੰ ਆਉਂਦਾ ਹੋਇਆ ਪਸੰਦ ਤਾਂ ਗੱਲਬਾਤ ਕਰ ਲਿਓ। ਜੇ ਕਿਸੇ ਨੇ ਆਉਂਦਾ ਜਾਨਵਰ ਸੇਲ ਕਰਨਾ ਤਾਂ ਲਾਸਟ 'ਤੇ ਆਪਣਾ ਨੰਬਰ ਚੱਲ ਰਿਹਾ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਬਾਕੀ ਜੇ ਕਿਸੇ ਨੂੰ ਆਉਂਦਾ ਹੋਇਆ ਪਸੰਦ ਤਾਂ ਮਾਲਕਾਂ ਦਾ ਨੰਬਰ ਚੱਲ ਰਿਹਾ ਸਕਰੀਨ 'ਤੇ, ਸੱਤਰ ਇੱਕ ਸੌ ਇਕਾਹਠ ਚੌਂਹਠ ਸੱਤ ਸੌ ਇਕਾਹਠ, ਤਾਂ ਖਰੀਦਣ ਲਈ ਕਰ ਲਿਓ ਸੰਪਰਕ। ਤੇ ਅੱਗੇ ਆਪਣੇ ਲਈ ਵੀ ਹੈਗੀ ਜੀ ਇਹ ਬਹੁਤ ਸੋਹਣੀ ਬਸੇਰੀ, ਸੋਲਾਂ ਮਹੀਨੇ ਦੀ ਉਮਰ ਹੈ ਤੇ ਇਹ ਵੀ ਵਿਕਾਸ ਘੋੜੇ ਦੀ ਬੱਚੀ ਹੈ। ਤੇ ਘੋੜੇ ਦੀ ਤੁਸੀਂ ਫੋਟੋ ਦੇਖ ਸਕਦੇ ਹੋ, ਵਿਕਾਸ ਘੋੜਾ ਚੰਗੇ ਬੱਚੇ ਪੈਦਾ ਕਰਨ ਵਾਲਾ, ਮਾਰਕਿੰਗ ਹੈਗੀ ਆ ਮੱਥੇ ਬਟਾ ਤੇ ਚਾਰੇ ਪੈਰ ਚਿੱਟੇ, ਪੰਜ ਕਲਿਆਣ ਘੋੜਾ, ਕੰਨਾਂ ਕੁੰਨਾਂ ਦਾ ਵੀ ਸ਼ੌਕੀਨ ਹੈ। ਬਾਕੀ ਚੰਗੇ ਬੱਚੇ ਪੈਦਾ ਕਰ ਰਿਹਾ ਹੈਗਾ ਘੋੜਾ। ਤੇ ਹੁਣ ਆਪਾਂ ਗੱਲਬਾਤ ਕਰੀਏ ਬਸੇਰੀ ਦੀ, ਸੋਲਾਂ ਮਹੀਨੇ ਦੀ ਉਮਰ ਹੈ। ਮਾਰਕਿੰਗ ਦੀ ਗੱਲ ਕਰੀਏ ਤਾਂ ਮੱਥੇ ਪਟਾ ਤੇ ਦੋ ਪੈਰ ਚਿੱਟੇ ਆ ਪਿਛਲੇ, ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਬਾਡੀ ਬਣਤਰ ਮਜ਼ਬੂਤ ਹੈ, ਕਰੰਟ ਕਰੰਟ ਪੂਰਾ ਵਸੇਰੀ 'ਚ।
ਬਾਕੀ ਮੁੱਲ ਇਹਦਾ ਮਾਲਕ ਵੀਰ ਕਰਦੇ ਜੀ ਤਿੰਨ ਲੱਖ ਪੰਜਾਹ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਜੇ ਕਿਸੇ ਨੂੰ ਆਉਂਦੀ ਹੋਈ ਪਸੰਦ ਤਾਂ ਗੱਲਬਾਤ ਕਰ ਲਿਓ। ਅਤੇ ਅੱਗੇ ਆਪਣੇ ਲਵੇ ਹੈਗਾ ਜੀ ਇਹ ਵਛੇਰੀ ਹੈ, ਇਹ ਵੀ ਸੇਵਾ ਘੋੜੇ ਦੀ ਇਹ ਬੱਚੀ ਹੈ ਜੀ। ਬਾਕੀ ਵਛੇਰੀ ਕੰਨਾਂ ਕੁੰਨਾਂ ਦੀ ਸ਼ੌਕੀਨ ਆ, ਮਾਰਕਿੰਗ ਮੱਥੇ ਪਟਾ ਤੇ ਦੋ ਪੈਰ ਚਿੱਟੇ ਆ। ਅਤੇ ਮੁੱਲ ਇਹਦਾ ਮਾਲਕ ਵੀਰ ਕਰਦੇ ਆ ਦੋ ਲੱਖ ਰੁਪਈਆ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਈ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ, ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਬਾਕੀ ਵਛੇਰੀ ਇਹ ਵੀ ਚੰਗੀ ਹੈ, ਕੰਨਾਂ ਕੁੰਨਾਂ ਦੀ ਸ਼ੌਕੀਨ ਆ, ਬੋਡੀ ਬਣਤਰ ਇਹਦਾ ਵੀ ਮਜ਼ਬੂਤ ਹੈ। ਖੜਨੀ ਖੁੜਨੀ ਦੇਖ ਸਕਦੇ ਹੋ ਤੁਸੀਂ ਵਛੇਰੀ ਦੀ, ਹਜੇ ਪੰਜ ਮਹੀਨੇ ਉਮਰ ਹੈ। ਬਾਕੀ ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ ਕਰਨ ਵਾਲੀ ਵਛੇਰੀ ਹੈ, ਚੰਗੀ ਸੋਹਣੀ ਘੋੜੀ ਤਿਆਰ ਹੋਣ ਵਾਲੀ ਹੈ। ਬਾਕੀ ਖੜਨੀ ਚੈੱਕ ਕਰ ਸਕਦੇ ਹੋ ਤੁਸੀਂ, ਕੰਨਾਂ ਕੁੰਨਾਂ ਦੀ ਕੁਆਲਿਟੀ ਅਤੇ ਬੋਡੀ ਬਣਤਰ ਮਜ਼ਬੂਤ ਹੈ, ਕਰੰਟ ਕਰੰਟ ਪੂਰਾ ਵਛੇਰੀ 'ਚ। ਬਾਕੀ ਮਾਲਕਾਂ ਨੰਬਰ ਚੱਲ ਰਿਹਾ ਸਕਰੀਨ 'ਤੇ, ਜੇ ਕਿਸੇ ਨੂੰ ਆਉਂਦੀ ਹੋਈ ਪਸੰਦ ਤਾਂ ਗੱਲਬਾਤ ਕਰ ਲਿਓ। ਅਤੇ ਅੱਗੇ ਆਪਣੇ ਲਵੇ ਹੈਗਾ ਜੀ ਇਹ ਵਸੇਰਾ, ਇਹ ਹੈਗਾ ਜੀ ਸਮਰਾਟ ਘੋੜੇ ਦਾ, ਸਮਰਾਟ ਘੋੜਾ ਹੈਗਾ ਜੀ ਕਾਲੇ ਕਾਂਟੇ ਦਾ। ਬਾਕੀ ਘੋੜੇ ਦੀ ਤੁਸੀਂ ਵਿੱਚੋਂ ਫੋਟੋ ਵੀਡੀਓ ਦੇਖ ਸਕਦੇ ਹੋ। ਜੇ ਆਪਾਂ ਵਛੇਰੇ ਦੀ ਉਮਰ ਬਾਰੇ ਗੱਲਬਾਤ ਕਰੀਏ ਤਾਂ ਉਮਰ ਮਾਲਕ ਵੀਰਾਂ ਨੇ ਛੇ ਤੋਂ ਸੱਤ ਮਹੀਨੇ ਉਮਰ ਦੱਸੀ ਹੈ। ਬਾਕੀ ਮਾਂ ਇਹਦੀ ਦੱਸੀ ਹੈ ਜੀ ਫੁੱਲਮਾਨਾ ਲੈਣ ਦੀ। ਜੇ ਆਪਾਂ ਮਾਰਕਿੰਗ ਦੀ ਗੱਲ ਕਰੀਏ ਤਾਂ ਮੱਥੇ ਪਟਾ ਬੱਚੇ ਦੇ, ਮੱਥੇ ਪਟਾ ਤੇ ਦੋ ਪੈਰ ਚਿੱਟੇ ਆ। ਅਤੇ ਬਾਕੀ ਮੁੱਲ ਇਹਦਾ ਮਾਲਕ ਵੀਰ ਕਰਦੇ ਆ ਦੋ ਲੱਖ ਵੀਹ ਹਜ਼ਾਰ ਰੁਪਈਆ। ਮਾਲਕ ਵੀਰ ਕਹਿੰਦੇ ਹੁਣ ਥੋੜ੍ਹਾ ਜਿਹਾ ਤੁਸੀਂ ਫੋਟੋ ਦੇ ਵਿੱਚ ਦੇਖ ਸਕਦੇ ਹੋ ਲਿੱਸਾ ਗਾ, ਮਾਂ ਤੋਂ ਦੁੱਧ ਛੁਡਾਇਆ। ਜੇ ਕਿਸੇ ਨੂੰ ਇਹ ਪਸੰਦ ਆਉਂਦਾ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਬਾਕੀ ਤੁਸੀਂ ਪੁਰਾਣੀਆਂ ਫੋਟੋ ਵੀਡੀਓ ਮੰਗਵਾ ਕੇ ਦੇਖ ਸਕਦੇ ਹੋ, ਉਹਦੇ ਵਿੱਚ ਚੰਗੀ ਬੋਡੀ ਬਣਤਰ ਦਾ ਮਜ਼ਬੂਤ ਸੀਗਾ। ਬਾਕੀ ਦੋਵੇਂ ਸਾਈਡਾਂ ਤੋਂ ਲਾਈਨਾਂ ਵੀ ਵਧੀਆ ਨੇ ਅਤੇ ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ ਕਰਨ ਵਾਲਾ ਵਛੇਰਾ, ਚੰਗੀ ਹਾਈਟ ਕਰਨੀ ਇਹਨੇ। ਬਾਕੀ ਕੰਨਾਂ ਕੰਨਾਂ ਦਾ ਵੀ ਸ਼ੌਕੀਨ ਆ, ਖੜਨੀ ਤੁਸੀਂ ਚੈੱਕ ਕਰ ਸਕਦੇ ਹੋ ਵਛੇਰੇ ਦੀ। ਹਾਂ, ਅਤੇ ਜੇ ਕਿਸੇ ਨੇ ਆਪਣੇ ਜਾਨਵਰ ਸੇਲ ਕਰਨਾ ਹੋਇਆ ਤਾਂ ਲਾਸਟ 'ਤੇ ਆਪਣਾ ਨੰਬਰ ਚੱਲ ਰਿਹਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਘਰ ਬੈਠੇ ਹੀ ਸੇਲ ਕਰਾ ਸਕਦੇ ਹੋ। ਅਤੇ ਜੇ ਕਿਸੇ ਨੇ ਬਾਕੀ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਚੈਨਲ ਨੂੰ ਵੀ ਕਰ ਲਿਓ ਸਬਸਕ੍ਰਾਈਬ। ਬਾਕੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ। ਆਪਾਂ ਤੁਹਾਡੇ ਲਈ ਰੋਜ਼ ਸੇਲ ਵਾਲੇ ਜਾਨਵਰ ਦੀ ਵੀਡੀਓ ਲੈ ਕੇ ਆਉਂਦੇ ਰਹਾਂਗੇ।